ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਜਸਾ ਸਦਾ ਸੁਖ ਪਾਇਆ, ਨਿਜ ਵਪਾ ਪਾਏਦਾ।
ਪਿੰਡ ਮਛਾਣਾ ਬੱਸ ਅੱਡੇ ਦੇ ਕੋਲੇ ਜੀਟੀ ਰੋਡ ਤੇ ਜੋ ਦੁਰਘਟਨਾਵਾਂ ਹੁੰਦੀਆਂ ਹਨ, ਹਾਦਸੇ ਹੁੰਦੇ, ਐਕਸੀਡੈਂਟ ਹੁੰਦੇ ਆ, ਉਹਨਾਂ ਦੀ ਬਾਬਤ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ ਹੋਏ ਆ।
ਸਭ ਕੋ ਵਣਜ ਕਰੇ ਵਪਾਰੀ, ਬਿਨ ਨਾਵੈ ਸਭ ਝੂਠਾ ਸੰਸਾਰ। ਨਾ ਕੋ ਆਇਆ ਨਾ ਕੋ ਜਾਸੀ, ਬਿਨ ਨਾਵੈ ਦੁਖ ਪਾਏਦਾ।
ਆ ਜੋ ਗੁਰਬਾਣੀ ਦੇ ਪ੍ਰਵਾਹ ਚੱਲ ਰਹੇ ਆ ਮਹਾਰਾਜ ਦੀ ਕਿਰਪਾ ਨਾਲ।
ਜਿਸ ਨਾਮ ਮਿਲੇ ਸੋ ਪਾਈ, ਗੁਰ ਕੈ ਸ਼ਬਦ ਹਰ ਮਨ ਵਸਾਈ।
ਸੋ ਆ ਜੋ ਪਾਲਕੀ ਸਾਹਿਬ ਹੈ, ਇਹ ਪਿੰਡ ਮਹਿਤੇ ਤੋਂ ਲਿਆਂਦੀ ਹੈ। ਗੁਰਬਾਣੀ ਦੇ ਪ੍ਰਵਾਹ ਚੱਲ ਰਹੇ ਆ।
ਗੁਰ ਕਿਰਪਾ ਤੇ ਨਾਮ ਵਸਿਆ ਘਟ ਅੰਤਰ, ਨਾਮ ਨਾਮ ਧਿਆਏਦਾ।
ਇੱਧਰ ਗੁਰਮੁਖ ਪਿਆਰੇ ਸੇਵਾ ਕਰ ਰਹੇ ਨੇ।
ਨਾਨਕ ਨਾਮ ਵਣਜੈ ਰੰਗ ਰਾਤੇ, ਗੁਰਮੁਖ ਨਾਮ ਪਾਏਦਾ। ਮਾਰੂ ਮਹੱਲਾ ਤੀਜਾ। ਕਾਇਆ ਕੰਚਨ ਸਦ ਵਿਚਾਰਾ, ਤਿਥੈ ਹਰ ਬਸੈ ਸਦਾ ਅੰਤ ਨ ਪਾਰਾਵਾਰ। ਅਣਦਿਨ ਹਰ ਸੇਵ ਸਾਚੀ ਬਾਣੀ, ਹਰ ਜੀਉ ਸ਼ਬਦ ਬਿਲਾਏ ਦਾ। ਹਰ ਜਿਤ ਹੈ ਤਿਨ ਬਲਿਹਾਰੈ ਜਾਉ, ਗੁਰ ਹਰ ਕੇ ਗੁਣ ਗਾਵ।
ਵਾਹਿਗੁਰੂ ਜੀ ਕੀ ਫਤਿਹ। ਸੋ ਚਰਨਜੀਤ ਸਿੰਘ ਪੱਤਰਕਾਰ ਸਾਹਿਬ ਜੀ, ਆ ਦੱਸੋ ਜਿਹੜਾ ਸਮਾਗਮ ਚੱਲ ਰਿਹਾ ਹੈ, ਇਹਦੇ ਬਾਰੇ ਥੋੜਾ ਜਿਹਾ ਜਾਣਕਾਰੀ ਦਿਓਗੇ?
ਹਾਂਜੀ, ਅਸੀਂ ਪਿੰਡ ਵਾਸੀਆਂ ਦੇ ਸਹਿਯੋਗ ਨਾਲ, ਨਗਰ ਨਿਵਾਸੀਆਂ ਦੇ ਸਹਿਯੋਗ ਨਾਲ, ਆਸ-ਪਾਸ ਦੇ ਪਿੰਡਾਂ ਦੇ ਸਹਿਯੋਗ ਨਾਲ ਇਹ ਅਖੰਡ ਪਾਠ ਕਰਵਾਇਆ। ਇਹਦਾ ਕਾਰਨ ਇਹ ਸੀਗਾ, ਜੋ ਆਪਣੇ ਨਵੀਂ ਹਾਈਵੇ, ਨੈਸ਼ਨਲ ਹਾਈਵੇ ਬਣੀ ਹੈ, ਪੁਲ ਬਣਿਆ, ਇੱਥੇ ਦੋ ਮਹੀਨਿਆਂ 'ਚ ਚਾਰ ਤੋਂ ਪੰਜ ਐਕਸੀਡੈਂਟ ਹੋ ਗਏ, ਜਿਨ੍ਹਾਂ ਵਿੱਚ ਮੌਤਾਂ ਹੀ ਹੋਈਆਂ। ਅਸੀਂ ਦੋ ਸਾਡੇ ਪਿੰਡ ਦੇ ਹੈਗੇ, ਇੱਕ ਨੰਬਰਦਾਰ ਸਾਹਿਬ ਸੀ ਤੇ ਇੱਕ ਨਗਿੰਦਰ ਸਿੰਘ ਸੀ, ਇੱਕ ਜੱਸੀ ਬਾਗ ਵਾਲੀ ਤੋਂ ਸੀ, ਇੱਕ ਮੋਗੇ ਕੰਨੀ ਦਾ ਸੀ। ਅਸੀਂ ਇਹ ਮੁੱਖ ਨੂੰ ਇਹ ਮੁੱਖ ਨੂੰ ਰੱਖ ਮੁੱਖ ਰੱਖਦੇ ਹੋਏ ਵੀ ਅੱਗੇ ਤੋਂ ਕੋਈ ਇਹੋ ਜਿਹੀ ਘਟਨਾ ਨਾ ਘਟੇ, ਗੁਰੂ ਮਹਾਰਾਜ ਦਾ ਓਟ ਆਸਰਾ ਲੈਂਦੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਆ ਵੀ ਜੋ ਕੋਈ ਅੱਗੇ ਤੋਂ ਮਹਾਰਾਜ ਅੱਗੇ ਬੇਨਤੀ ਕੀਤੀ ਹੈ ਵੀ ਅੱਗੇ ਤੋਂ ਵੀ ਕੋਈ ਇਹੋ ਜਿਹੀ ਘਟਨਾ ਇੱਥੇ ਨਾ ਘਟੇ।
ਠੀਕ ਹੈ ਜੀ। ਤੇ ਕੀ ਤੁਸੀਂ ਇਲਾਕਾ ਨਿਵਾਸੀ ਸੰਗਤਾਂ ਨੂੰ ਕੀ ਮੈਸੇਜ ਦਿੰਦੇ ਹੋ?
ਅਸੀਂ ਤਾਂ ਇਹੀ ਹੈ ਸਹਿਯੋਗ ਵੀ ਇੱਕ ਮੰਨ ਕੇ ਟ੍ਰੈਫਿਕ ਜ਼ਿਆਦਾ ਚੱਲਦਾ, ਦੇਖ ਕੇ ਚੱਲੋ। ਬਾਕੀ ਨੰਬਰ ਦੋ, ਜਿੰਨੀ ਵੀ ਕੋਈ ਮਸ਼ੀਨਰੀ ਆ ਹੌਲੀ ਚਲਾ ਸਕਦਾ ਤੇ ਸੰਗਤਾਂ ਨੂੰ ਇਹ ਆਪਣਾ ਬੇਨਤੀ ਹੈ ਵੀ ਜੋ ਵੀ ਕੋਈ ਅਖੰਡ ਪਾਠ ਵਗੈਰਾ ਆਪਾਂ ਕਰਾਉਣੇ ਆ, ਉਹਨਾਂ ਨੂੰ ਸਹਿਯੋਗ ਜ਼ਰੂਰ ਕਰੋ।
ਠੀਕ ਹੈ ਜੀ। ਤੇ ਕੱਲ ਨੂੰ ਭੋਗ ਪੈ ਰਹੇ ਆ ਤੇ ਉਹਦੇ ਬਾਰੇ?
ਹਾਂਜੀ, ਕੱਲ ਨੂੰ ਤੇਈ ਤਰੀਕ ਹੈ, ਤੇਈ ਤੇ ਬਾਈ ਬਾਈ ਤਰੀਕ ਹੈ, ਦਿਨ ਐਤਵਾਰ ਹੈ।
ਬਾਈ ਤਰੀਕ।
ਕੱਲ੍ਹ ਨੂੰ ਸ੍ਰੀ ਅ, ਅਖੰਡ ਅਖੰਡ ਪਾਠਾਂ ਦੇ ਭੋਗ ਪਾਏ ਜਾ ਰਹੇ ਹਨ ਅਤੇ ਅਸੀਂ ਨਾਲ ਕੀਰਤਨ ਕਰਵਾ ਰਹੇ ਹਾਂਗੇ। ਸੰਗਤਾਂ ਲਈ ਅਟੁੱਟ ਲੰਗਰ ਵਰਤਾਇਆ ਜਾਊਗਾ ਜੀ। ਤੇ ਸਾਡੀ ਅਪੀਲ ਹੈਗੀ ਸੰਗਤਾਂ ਨੂੰ ਸਾਰਿਆਂ ਨੂੰ ਜੋ ਵੀਡੀਓ ਦੇਖ ਰਹੀ ਹੈ ਵੀ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ ਅਤੇ ਵੱਧ ਤੋਂ ਵੱਧ ਸੇਵਾ ਕਰਨੀ ਅਤੇ ਲੰਗਰ 'ਚ ਹਿੱਸੇ ਪਾਉਣੇ ਤੇ ਲੰਗਰ ਛਕਣ ਦੀ ਕਿਰਪਾਲਤਾ।
ਪਹੁੰਚਣ ਦੀ ਸੇਵਾ ਦਾ ਲਾਭ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।